cm Bhagwant Mann ਦੇ ਨਾਲ ਪੰਗਾ not ਚੰਗਾ। ਇਹ ਗੱਲ ਤਾਂ ਕਹਿਣੀ ਪੈ ਰਹੀ ਹੈ ਕਿਉਂਕਿ ਜਦੋਂ ਵੀ ਕੋਈ ਵਿਰੋਧੀ ਧਿਰ ਦਾ ਲੀਡਰ CM Bhagwant Mann ਨੂੰ ਕਿਸੇ ਸਵਾਲ ਦੇ ਵਿੱਚ ਖੜੇ ਕਰ ਦੇਵੇ, ਤਾਂ ਉਸ ਤੋਂ ਬਾਅਦ ਭਗਵੰਤ ਮਾਨ ਦੇ ਵੱਲੋਂ ਉਸ ਦਾ ਅਜਿਹਾ ਜਵਾਬ ਤਿਆਰ ਹੁੰਦਾ ਹੈ ਕਿ ਜਿਸ ਤੋਂ ਬਾਅਦ ਉਹਨਾਂ ਨੂੰ ਠੋਕਵਾਂ ਜਵਾਬ ਦਿੱਤਾ ਜਾਂਦਾ ਹੈ। ਦੱਸ ਦਈਏ ਕਿ ਬੀਤੇ ਦਿਨੀ shiromni akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੈ ਕੇ ਗੈਂਗਸਟਰਾਂ ਦੇ ਮੁੱਦੇ ਦੇ ਉੱਤੇ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਜਿਹੜੀ ਕਿ ਗੈਂਗਸਟਰਾਂ ਦੇ ਖਿਲਾਫ ਇੱਕ ਵਾਰ ਸ਼ੁਰੂ ਕਰ ਦਿੱਤੀ ਗਈ ਹੈ, ਗੈਂਗਸਟਰਾਂ ਦਾ ਖਾਤਮਾ ਕੀਤਾ ਜਾ ਰਿਹਾ ਹੈ। ਦੂਜੇ ਪਾਸੇ shiromni akali dal ਦੇ ਪ੍ਰਧਾਨ ਨੇ ਕਿਹਾ ਕਿ ਖੁਦ ਵੋਟਾਂ ਦੇ ਵਿੱਚ ਜਿਹੜਾ ਕਿ ਗੈਂਗਸਟਰਾਂ ਦੀ ਵਰਤੋਂ ਕੀਤੀ ਗਈ ਸੀ, ਜਿਸ ਦਾ ਜਵਾਬ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਦਿੱਤਾ। ਤੇ ਫਿਰ ਉਹਨਾਂ ਨੇ ਕਿਵੇਂ ਜਵਾਬ ਦਿੱਤਾ ਤੇ ਕਿਹੜੇ-ਕਿਹੜੇ ਗੈਂਗਸਟਰਾਂ ਦਾ ਨਾਮ ਲਿਆ ਤੇ ਕੀ-ਕੀ ਖੁਲਾਸੇ ਕੀਤੇ, ਜ਼ਰਾ ਤੁਸੀਂ ਖੁਦ ਹੀ ਸੁਣ ਲਓ।
ਉਹਨਾਂ ਦੇ ਦੌਰ ਵੇਲੇ ਕਿਹੋ ਜਿਹਾ ਲਾਅ ਐਂਡ ਆਰਡਰ ਸੀ, ਜਦੋਂ ਮਜੀਠੇ ਦਾ ਨਾਂ ਲੈ ਕੇ ਹਿੱਕ ਤੇ ਪੈਰ ਧਰ ਕੇ ਇੱਕ SHO ਆਪਦੀ ਧੀ ਦੀ ਜਿਹੜੀ ਜਾਨ ਬਚਾਉਂਦਾ ਸੀ ਤੇ ਉਹਨੂੰ ਭੁੰਨਤਾ ਸੀ ਗੋਲੀਆਂ ਨਾਲ। ਨਾਭਾ ਜੇਲ੍ਹ ਬ੍ਰੇਕ ਕਿਨ੍ਹਾਂ ਦੇ ਦੌਰ ਵੇਲੇ ਹੋਈ ਸੀ? ਇਹ jaggu bhagwanpuria, ਇਹ ਵੱਡੇ ਵੱਡੇ ਜਿਹੜੇ ਗੈਂਗਸਟਰ ਨੇ ਜਿਹੜੇ ਨਾਂ ਲੈਂਦੇ ਨੇ, ਜਗਦੀਸ਼ ਭੋਲੇ ਹੋਰੀਂ, ਉਹ ਕੌਣ ਸੀਗੇ? ਉਹ ਇਹਨਾਂ ਦੇ ਦੌਰ ਵੇਲੇ ਸੀ ਨਾ। ਕਿਰਪਾ ਕਰਕੇ ਇਹ ਤਾਂ ਨਾ ਕਰਨ। ਇਹ ਨਿਸ਼ਾਨ ਸਿੰਘ ਕੌਣ ਸੀਗਾ? ਅਕਾਲੀ ਦਲ ਦਾ ਸੀ, ਠੀਕ ਹੈ ਨਾ? ਸੋ ਅਸੀਂ ਤਾਂ ਗੈਂਗਸਟਰਾਂ ਵਿਰੁੱਧ ਵਾਰ ਛੇੜੀ ਹੋਈ ਹੈ। ਸਾਡੀ ਕੋਈ ਪੁਸ਼ਤ ਪਨਾਹੀ ਨਹੀਂ ਕਰਦੇ ਅਸੀਂ, ਨਾ ਸਾਡਾ ਕੋਈ ਭਤੀਜਾ, ਨਾ ਅਸੀਂ ਕਿਸੇ ਨੂੰ ਜੇਲ੍ਹ ਚੋਂ ਫੋਨ ਕਰਦੇ ਹਾਂ ਜਾਂ ਨਾ ਜਾਂ ਤੋਂ ਕੋਈ ਹਿੱਸਾ ਲੈਂਦੇ ਹਾਂ। ਸੋ ਅਸੀਂ ਗੈਂਗਸਟਰਾਂ ਤੇ ਵੀ ਵਾਰ ਛੇੜੀ ਹੋਈ ਹੈ, ਨਸ਼ੇ ਵਿਰੁੱਧ ਵੀ ਸਾਡਾ ਯੁੱਧ ਚੱਲ ਰਿਹਾ ਹੈ। ਤਾਂ ਅਸੀਂ ਪੰਜਾਬ ਨੂੰ ਹਰ ਪੱਖ ਤੋਂ, ਸਮਾਜਿਕ ਅਲਾਮਤਾਂ ਤੋਂ ਅਸੀਂ ਉਹਦਾ ਛੁਟਕਾਰਾ ਕਰਾਉਣਾ ਚਾਹੁੰਦੇ ਹਾਂ। ਲੋਕਾਂ ਦਾ ਸਹਿਯੋਗ ਵੀ ਸਾਨੂੰ ਮਿਲ ਰਿਹਾ ਤੇ ਸਾਨੂੰ ਉਮੀਦ ਹੈ ਕਿ ਅਸੀਂ ਫਿਰ ਦੁਬਾਰਾ ਪੰਜਾਬ ਜਿਹੜਾ ਇੱਕ ਸ਼ਾਂਤੀ ਵਾਲਾ ਸੂਬਾ ਤੇ ਹੱਸਦਾ ਖੇਡਦਾ ਸੂਬਾ ਬਣ ਜਾਊਗਾ।
CM Bhagwant Mann ਦੇ ਨਾਲ ਪੰਗਾ not ਚੰਗਾ। ਇਹ ਗੱਲ ਤਾਂ ਕਹਿਣੀ ਪੈ ਰਹੀ ਹੈ ਕਿਉਂਕਿ ਜਦੋਂ ਵੀ ਕੋਈ ਵਿਰੋਧੀ ਧਿਰ ਦਾ ਲੀਡਰ CM Bhagwant Mann ਨੂੰ ਕਿਸੇ ਸਵਾਲ ਦੇ ਵਿੱਚ ਖੜੇ ਕਰ ਦੇਵੇ, ਤਾਂ ਉਸ ਤੋਂ ਬਾਅਦ ਭਗਵੰਤ ਮਾਨ ਦੇ ਵੱਲੋਂ ਉਸ ਦਾ ਅਜਿਹਾ ਜਵਾਬ ਤਿਆਰ ਹੁੰਦਾ ਹੈ ਕਿ ਜਿਸ ਤੋਂ ਬਾਅਦ ਉਹਨਾਂ ਨੂੰ ਠੋਕਵਾਂ ਜਵਾਬ ਦਿੱਤਾ ਜਾਂਦਾ ਹੈ। ਦੱਸ ਦਈਏ ਕਿ ਬੀਤੇ ਦਿਨੀ shiromni akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੈ ਕੇ ਗੈਂਗਸਟਰਾਂ ਦੇ ਮੁੱਦੇ ਦੇ ਉੱਤੇ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਜਿਹੜੀ ਕਿ ਗੈਂਗਸਟਰਾਂ ਦੇ ਖਿਲਾਫ ਇੱਕ ਵਾਰ ਸ਼ੁਰੂ ਕਰ ਦਿੱਤੀ ਗਈ ਹੈ, ਗੈਂਗਸਟਰਾਂ ਦਾ ਖਾਤਮਾ ਕੀਤਾ ਜਾ ਰਿਹਾ ਹੈ। ਦੂਜੇ ਪਾਸੇ shiromni akali dal ਦੇ ਪ੍ਰਧਾਨ ਨੇ ਕਿਹਾ ਕਿ ਖੁਦ ਵੋਟਾਂ ਦੇ ਵਿੱਚ ਜਿਹੜਾ ਕਿ ਗੈਂਗਸਟਰਾਂ ਦੀ ਵਰਤੋਂ ਕੀਤੀ ਗਈ ਸੀ, ਜਿਸ ਦਾ ਜਵਾਬ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਦਿੱਤਾ। ਤੇ ਫਿਰ ਉਹਨਾਂ ਨੇ ਕਿਵੇਂ ਜਵਾਬ ਦਿੱਤਾ ਤੇ ਕਿਹੜੇ-ਕਿਹੜੇ ਗੈਂਗਸਟਰਾਂ ਦਾ ਨਾਮ ਲਿਆ ਤੇ ਕੀ-ਕੀ ਖੁਲਾਸੇ ਕੀਤੇ, ਜ਼ਰਾ ਤੁਸੀਂ ਖੁਦ ਹੀ ਸੁਣ ਲਓ।
ਉਹਨਾਂ ਦੇ ਦੌਰ ਵੇਲੇ ਕਿਹੋ ਜਿਹਾ ਲਾਅ ਐਂਡ ਆਰਡਰ ਸੀ, ਜਦੋਂ ਮਜੀਠੇ ਦਾ ਨਾਂ ਲੈ ਕੇ ਹਿੱਕ ਤੇ ਪੈਰ ਧਰ ਕੇ ਇੱਕ SHO ਆਪਦੀ ਧੀ ਦੀ ਜਿਹੜੀ ਜਾਨ ਬਚਾਉਂਦਾ ਸੀ ਤੇ ਉਹਨੂੰ ਭੁੰਨਤਾ ਸੀ ਗੋਲੀਆਂ ਨਾਲ। ਨਾਭਾ ਜੇਲ੍ਹ ਬ੍ਰੇਕ ਕਿਨ੍ਹਾਂ ਦੇ ਦੌਰ ਵੇਲੇ ਹੋਈ ਸੀ? ਇਹ jaggu bhagwanpuria, ਇਹ ਵੱਡੇ ਵੱਡੇ ਜਿਹੜੇ ਗੈਂਗਸਟਰ ਨੇ ਜਿਹੜੇ ਨਾਂ ਲੈਂਦੇ ਨੇ, ਜਗਦੀਸ਼ ਭੋਲੇ ਹੋਰੀਂ, ਉਹ ਕੌਣ ਸੀਗੇ?
ਉਹ ਇਹਨਾਂ ਦੇ ਦੌਰ ਵੇਲੇ ਸੀ ਨਾ। ਕਿਰਪਾ ਕਰਕੇ ਇਹ ਤਾਂ ਨਾ ਕਰਨ। ਇਹ ਨਿਸ਼ਾਨ ਸਿੰਘ ਕੌਣ ਸੀਗਾ? ਅਕਾਲੀ ਦਲ ਦਾ ਸੀ, ਠੀਕ ਹੈ ਨਾ? ਸੋ ਅਸੀਂ ਤਾਂ ਗੈਂਗਸਟਰਾਂ ਵਿਰੁੱਧ ਵਾਰ ਛੇੜੀ ਹੋਈ ਹੈ। ਸਾਡੀ ਕੋਈ ਪੁਸ਼ਤ ਪਨਾਹੀ ਨਹੀਂ ਕਰਦੇ ਅਸੀਂ, ਨਾ ਸਾਡਾ ਕੋਈ ਭਤੀਜਾ, ਨਾ ਅਸੀਂ ਕਿਸੇ ਨੂੰ ਜੇਲ੍ਹ ਚੋਂ ਫੋਨ ਕਰਦੇ ਹਾਂ ਜਾਂ ਨਾ ਜਾਂ ਤੋਂ ਕੋਈ ਹਿੱਸਾ ਲੈਂਦੇ ਹਾਂ। ਸੋ ਅਸੀਂ ਗੈਂਗਸਟਰਾਂ ਤੇ ਵੀ ਵਾਰ ਛੇੜੀ ਹੋਈ ਹੈ, ਨਸ਼ੇ ਵਿਰੁੱਧ ਵੀ ਸਾਡਾ ਯੁੱਧ ਚੱਲ ਰਿਹਾ ਹੈ। ਤਾਂ ਅਸੀਂ ਪੰਜਾਬ ਨੂੰ ਹਰ ਪੱਖ ਤੋਂ, ਸਮਾਜਿਕ ਅਲਾਮਤਾਂ ਤੋਂ ਅਸੀਂ ਉਹਦਾ ਛੁਟਕਾਰਾ ਕਰਾਉਣਾ ਚਾਹੁੰਦੇ ਹਾਂ। ਲੋਕਾਂ ਦਾ ਸਹਿਯੋਗ ਵੀ ਸਾਨੂੰ ਮਿਲ ਰਿਹਾ ਤੇ ਸਾਨੂੰ ਉਮੀਦ ਹੈ ਕਿ ਅਸੀਂ ਫਿਰ ਦੁਬਾਰਾ ਪੰਜਾਬ ਜਿਹੜਾ ਇੱਕ ਸ਼ਾਂਤੀ ਵਾਲਾ ਸੂਬਾ ਤੇ ਹੱਸਦਾ ਖੇਡਦਾ ਸੂਬਾ ਬਣ ਜਾਊਗਾ।